ਖੁੱਲੇ ਕੋਈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ, ਤਾਂ ਫਿਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ, ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ, ਕਦੇ ਉਹਨਾਂ ਦੇ ਨਟ, ਕਦੇ ਬੋਲਟ, ਕਦੇ ਉਹਨਾਂ ਦੀ ਮਸ਼ੀਨਰੀ ਨਾ। ਫਿਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ। ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ, ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ, ਤੋੜਨਾ। ਤੇ ਉਹ ਜਦੋਂ ਤੋੜੇ ਤਾਂ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ। ਤੇ ਭਗਵੰਤ ਮਾਨ ਸਿਆਂ ਗੱਲਾਂ ਬੜੀਆਂ ਬੜੀਆਂ, ਹਮੇਸ਼ਾ ਸਕਿੱਟ, ਹਮੇਸ਼ਾ ਚੁਟਕਲੇ, ਝੂਠ। ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ। ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ, ਜਦੋਂ ਇਹ ਐ ਕਰੂਗਾ, ਜਦੋਂ ਐ ਕਰੂ, ਇਹਦਾ ਮਤਲਬ ਇਹ ਤਮਾਸ਼ਬੀਨੀ ਤੇ ਝੂਠ ਬੋਲਣ ਲੱਗਿਆ। ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ? ਸਾਰੇ ਮਹਿਕਮੇ ਜਿਹੜੇ ਆ, ਜਿਹੜੇ ਅਫਸਰ ਨੇ, ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ, ਇਹਦੀ ਆਸਨਾ ਵਿਪਾਸਨਾ ਜੋ ਜੋ ਵੀ ਇਹ ਕਰਦਾ ਸੀ। ਜਦੋਂ ਵੀ ਭਗਵੰਤ ਮਾਨ ਚਾਰ ਦਿਨ ਤਿੰਨ ਦਿਨ ਜਿੱਦਣ ਝੜੀ ਲਾਉਣੀ ਹੋਵੇ ਦੱਬ ਕੇ, ਤੇ ਉਦਣ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ 'ਚ ਹੁੰਦਾ ਸੀ। ਕੰਮ ਕਿਹਨੇ ਕਰਨਾ ਸੀ? ਇਹ ਤਾਂ ਆਪ ਹੜੇ ਪਏ ਸੀ ਉੱਥੇ, ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੜ੍ਹ ਤੋਂ। ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ। ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ। ਮਿਨਿਸਟਰ, ਘੱਟੋ ਘੱਟ ਮਿਨਿਸਟਰ ਜਿਹੜਾ ਇਹ ਵਾਟਰ ਰਿਸੋਰਸ ਦਾ ਮਿਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਿਨਿਸਟਰ ਤੋਂ ਅਸਤੀਫਾ ਲੈ ਲੈਣਾ ਚਾਹੀਦਾ, ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ। ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ, ਜਾ ਕੇ ਦੇਖਿਆ ਹੁੰਦਾ ਵੀ ਅੱਜ ਹਾਲ ਕੀ ਆ ਡੈਮਾਂ ਦਾ, ਤੇ ਅੱਜ ਆਹ ਸਥਿਤੀ ਨਾ ਆਉਂਦੀ। ਹਜੇ ਵੀ ਕਾਹਨੂੰ ਕਰਨੇ ਸੀ ਸਸਪੈਂਡ? ਇਹਨੂੰ ਵੀ ਲੁਕੋ ਲੈਂਦੇ, ਹਜੇ ਲੁਕਣੀ ਨਹੀਂ ਸੀ ਪਰ ਕੋਈ ਗੱਲ। ਸਾਰੀ ਇਮੇਜਿੰਗ ਜਿਹੜੀ ਹੈ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ, ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ, ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜ ਆ। ਤੇ ਅਸੀਂ ਜੇ ਉਹ ਗੱਲਾਂ ਕਰਦੇ ਫਿਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ। ਇਸ ਕਰਕੇ ਕੱਲੀ ਕੱਲੀ ਗੱਲ ਦੀ ਜਾਣਕਾਰੀ ਹੈ ਜੋ ਤੁਸੀਂ ਕੀਤਾ। ਪਰ ਅੱਜ ਅੱਜ ਭਗਵੰਤ ਮਾਨ ਸਿੰਘ ਅੱਜ ਹੀ ਉਸ ਮਿਨਿਸਟਰ ਨੂੰ ਉਹਦੇ ਸਮਾਨ ਬੰਨ੍ਹ ਕੇ, ਉਹਦਾ ਟਰੰਕ ਬੰਨ੍ਹ ਕੇ ਉਹਨੂੰ ਘਰੋਂ ਤੋਰੋ। ਜੇ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ।
ਰੋਜ਼ ਨਿਤ ਨਵੇਂ ਝੂਠ, ਔਰ ਮੈਂ ਕਹਾਂ ਕਿ ਜੇ ਝੂਠ ਬੋਲਣ 'ਚ ਕਿਸੇ ਨੇ ਪੀ ਐਚ ਡੀ ਕੀਤੀ ਹੈ ਤੇ ਉਹ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ।
ਜਦੋਂ ਬੰਦੇ ਕੋਲ ਤੱਥ ਵੀ ਆ ਜਾਣ ਸਾਹਮਣੇ ਤੇ ਬੰਦੇ ਨੂੰ ਸ਼ਰਮ ਆਉਂਦੀ ਹੈ, ਯਾਰ ਮੈਂ ਕੀ ਝੂਠ ਬੋਲੀ ਜਾਣਾ, ਦੂਜੇ ਪਾਸੇ ਮੇਰੇ ਕੋਲ ਸਾਰੇ ਫੈਕਟਸ ਆ ਰਹੇ ਨੇ, ਔਰ ਫੈਕਟਸ ਵੀ ਉਹ ਜਿਹੜੇ ਕਿ ਆਥੈਂਟੀਕੇਟਿਡ ਫੈਕਟਸ ਨੇ, ਔਰ ਉਹਦੇ ਬਾਵਜੂਦ ਵੀ ਝੂਠ ਜੇ ਬੰਦਾ ਬੋਲੇ ਤਾਂ ਉਹਨੂੰ ਬੰਦਾ ਕੀ ਕਵੇ? ਉਹ Punjabi ਦੀ ਕਹਾਵਤ ਹੈ ਕਿ ਸੁੱਤੇ ਨੂੰ ਤਾਂ ਬੰਦਾ ਜਗਾ ਲਵੇ, ਮਚਲੇ ਦਾ ਕੀ ਕਰੇ? ਸੋ ਇਹ ਸਰਕਾਰ ਉਹ ਹੈ ਜਿਹੜੇ ਪੂਰੇ ਫੈਕਟਸ ਨੂੰ ਜਾਣਦੇ ਹੋਏ ਵੀ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣਾ, ਝੂਠ ਬੋਲਣਾ, ਕੁਫਰ ਤੋਲਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਸਿਰਫ ਇਹਦਾ ਇਹੀ ਇੱਕ ਕੰਮ ਕਰਨ ਦਾ ਤਰੀਕਾ ਰਹਿ ਗਿਆ। ਸਾਥੀਓ, ਅਸੀਂ ਇਸ ਵੇਲੇ ਪੰਜਾਬ ਇੱਕ ਬਹੁਤ ਵੱਡੀ ਤਰਾਸਦੀ ਚੋਂ ਗੁਜ਼ਰ ਰਿਹਾ। ਸਾਡੇ ਬਹੁਤ ਸਾਰੇ ਇਲਾਕੇ ਹੜ੍ਹ ਦੀ ਮਾਰ ਥੱਲੇ ਆਏ ਨੇ, ਔਰ ਐਡੀ ਵੱਡੀ ਤਰਾਸਦੀ ਆਈ ਕਿਉਂ? ਠੀਕ ਹੈ, ਕੁਦਰਤੀ ਤੌਰ ਦੇ ਉੱਤੇ ਵੀ ਕਾਫੀ ਮੀਂਹ ਪਏ, ਪਹਾੜਾਂ ਤੋਂ ਵੀ ਪਾਣੀ ਆਇਆ, ਲੇਕਿਨ ਅਸੀਂ ਸਮਝਦੇ ਹਾਂ ਕਿ ਜੇ ਉਸ ਕੁਦਰਤ ਦੀ ਜਿਹੜੀ ਮਾਰ ਪਈ ਉਸ ਨੂੰ ਜੇ ਚਾਰ ਗੁਣਾ ਕੰਮ ਵਧਾਉਣ ਦਾ ਕੰਮ ਕੀਤਾ ਤੇ ਉਹ ਭਗਵੰਤ ਮਾਨ ਸਰਕਾਰ ਨੇ ਕੀਤਾ। ਇਹ ਕੁਦਰਤੀ ਡਿਜ਼ਾਸਟਰ ਨਹੀਂਗਾ, ਇਹ ਮਾਨ ਮੇਡ ਡਿਜ਼ਾਸਟਰ ਹੈ, ਮਾਨ ਮੇਡ ਡਿਜ਼ਾਸਟਰ, ਜਿਸਨੇ ਸਮੇਂ ਰਹਿੰਦੇ ਜਿਹੜੇ ਕਦਮ ਚੱਕੇ ਜਾਣੇ ਸੀ ਉਹ ਕਿਤੇ ਵੀ ਨਹੀਂ ਚੱਕੇ। ਹੜ੍ਹਾਂ ਨੂੰ ਲੈ ਕੇ ਜਿਹੜੀ ਮੀਟਿੰਗ ਨਾਰਮਲੀ ਜਨਵਰੀ ਔਰ ਫਰਵਰੀ ਦੇ ਵਿੱਚ ਹੁੰਦੀ ਸੀਗੀ, ਔਰ ਜਿਹੜੀ ਚੀਫ ਮਿਨਿਸਟਰ ਦੀ ਮਿਊਜ਼ੀਕਲ ਚੇਅਰ ਚੱਲਦੀ ਪਈ ਹੈ ਕੁਰਸੀ ਦੀ, ਉਸ ਚੱਕਰ 'ਚ ਉਲਝੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਫਰਵਰੀ ਦੀ ਮੀਟਿੰਗ ਜੂਨ 'ਚ ਜਾ ਕੇ ਕਰਦੀ ਪਈ, ਸਿਰਫ ਪੰਦਰਾਂ ਦਿਨ ਪਹਿਲਾਂ ਜਦੋਂ ਮਾਨਸੂਨ ਸ਼ੁਰੂ ਹੋਣੀ ਹੈ। ਤੇ ਪੰਦਰਾਂ ਦਿਨ 'ਚ ਤੁਸੀਂ ਕੀ ਹੜ੍ਹਾਂ ਦੀ ਤਿਆਰੀ ਕਰ ਲਓਗੇ ਤੇ ਕੀ ਕਰ ਲਓਗੇ? ਸੋ ਭਾਰਤੀ ਜਨਤਾ ਪਾਰਟੀ ਦਾ ਮੰਨਣਾ ਹੈ ਕਿ ਜਿਹੜਾ ਡਿਜ਼ਾਸਟਰ, ਜਿਹੜੀ ਤਬਾਹੀ ਆਈ ਹੈ, ਇਹ ਮਾਨ M A double N man made disaster ਹੈ ਪੰਜਾਬ ਦਾ। It is not a natural disaster, it is a man made disaster. ਔਰ ਉਹ ਤਾਂ ਚਲੋ ਜੋ ਤੁਸੀਂ ਨਿਕੰਮਾਪਨ ਦਿਖਾਣਾ ਸੀ ਦਿਖਾਤਾ, ਲੋਕਾਂ ਦੇ ਉੱਤੇ ਭੀੜ ਪੈ ਗਈ।
ਉਹਦੇ ਬਾਅਦ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਉਹ ਹੋਰ ਵੀ ਜ਼ਿਆਦਾ ਚਿੰਤਾਜਨਕ ਨੇ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕੋਈ ਤਰਾਸਦੀ ਆਵੇ, ਇਮੀਡੀਏਟਲੀ ਐਕਸ਼ਨ ਚ ਆਵੇ, ਲੋਕਾਂ ਨੂੰ ਰਾਹਤ ਤੁਰੰਤ ਪਹੁੰਚਾਈ ਜਾਵੇ। ਔਰ ਜਦੋਂ ਮੈਂ ਮਾਨ ਮੇਡ ਡਿਜ਼ਾਸਟਰ ਕਿਹਾ, ਉਦੋਂ ਅਸੀਂ ਇਹ ਨਹੀਂ ਭੁੱਲ ਸਕਦੇ ਕਿ ਇਹਦੇ ਵਿੱਚ ਇਲੀਗਲ ਮਾਈਨਿੰਗ ਜਿਹੜੇ ਮੰਤਰੀ, ਸੰਤਰੀ, ਐਮਐਲਏ ਨੇ ਕੀਤੀ ਹੈ, ਉਹਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਔਰ ਜੇ ਮੈਂ ਇਹ ਕਹਾਂ ਕਿ ਇਹ ਸਰਕਾਰ ਨੇ ਪਹਿਲਾਂ ਰੇਤਾ ਦੀ ਚੋਰੀ ਕੀਤੀ ਔਰ ਹੁਣ ਜਿਹੜਾ ਡਿਜ਼ਾਸਟਰ ਫੰਡ ਦਾ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਸੀ, ਉਹਦੀ ਵੀ ਚੋਰੀ ਕਰ ਲਈ। ਰੇਤਾ ਚੋਰ ਸਰਕਾਰ ਨੇ ਡਿਜ਼ਾਸਟਰ ਫੰਡ ਦੀ ਵੀ ਚੋਰੀ ਕੀਤੀ, ਉਹ ਤੇ ਵੀ ਡਾਕਾ ਮਾਰਿਆ। ਔਰ ਅਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਦੇਖਿਆ ਕਿ ਪਿਛਲੇ, ਅੱਜ ਤੁਹਾਡੇ ਨਾਲ ਗੱਲ ਕਰਨ ਦਾ ਇਸ ਕਰਕੇ ਦੁਬਾਰਾ ਆਣਾ ਪਿਆ, ਸਾਡੇ ਔਰ ਵੀ ਨੇਤਾਵਾਂ ਨੇ ਇਸ ਇਸ਼ੂ ਤੇ ਪੀਸੀ ਕੀਤੀ। ਦੋ ਕੁ ਦਿਨ ਪਹਿਲਾਂ ਮਾਨ ਸਾਹਿਬ ਦੀ ਇੱਕ ਪੀਸੀ ਹੋਈ ਹੈ, ਸ਼ਰਮ ਨਾਲ ਸਿਰ ਝੁਕ ਜਾਂਦਾ ਹੈ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਇੰਨਾ ਨਲਾਇਕ ਵੀ ਹੋ ਸਕਦਾ। ਜਦੋਂ ਤੁਸੀਂ ਲੋਕਾਂ ਨੇ ਉਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਦਾ ਪ੍ਰਸ਼ਨ ਕੀਤਾ, ਤੁਹਾਨੂੰ ਯਾਦ ਹੋਏਗਾ, ਤੁਹਾਡੇ ਚੋਂ ਬਹੁਤ ਸਾਰੇ ਜਾਣੇ ਉੱਥੇ ਹੋਣਗੇ, ਤੇ ਪ੍ਰਾਈਮ ਮਿਨਿਸਟਰ ਵਾਸਤੇ ਕੀ ਰਿਮਾਰਕ ਕੀਤੀ ਉਹਨਾਂ ਨੇ? ਉਹ ਕਿਸੇ ਪਰਚੀ ਫੜਾਤੀ ਹੋਣੀ, ਪ੍ਰਧਾਨ ਮੰਤਰੀ ਇੱਦਾਂ ਹੀ ਬੋਲ ਲੈਂਦਾ। ਇਹੀ ਵਰਡ ਸੀ ਨਾ ਜੀ, ਤੁਹਾਡੇ ਚੋਂ ਜਿਹੜੇ ਲੋਕ ਪ੍ਰੈਜ਼ੈਂਟ ਹੋਣਗੇ। ਪ੍ਰਧਾਨ ਮੰਤਰੀ ਨੂੰ ਕੀ ਪਤਾ, ਉਹਨੂੰ ਤਾਂ ਐਵੇਂ ਕਿਸੇ ਨੇ ਪਰਚੀ ਫੜਾਤੀ ਹੋਣੀ, ਐਵੇਂ ਬੋਲ ਲੈਂਦਾ ਪ੍ਰਧਾਨ ਮੰਤਰੀ। ਇਹ ਸ਼ਬਦਾਵਲੀ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਯੂਜ਼ ਕੀਤੀ। ਹੁਣ ਇਹਦੇ ਤੇ ਕੀ ਕਹੀਏ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ? ਆਮ ਆਦਮੀ ਪਾਰਟੀ ਵਾਲੇ ਤਾਂ ਬੇਸ਼ਰਮ ਨੇ, ਢੀਠ ਨੇ, ਉਹਨਾਂ ਦੀ ਪਰਵਰਿਸ਼, ਉਹਨਾਂ ਦਾ ਡੀਐਨਏ ਅਰਵਿੰਦ ਕੇਜਰੀਵਾਲ ਤੋਂ ਆਇਆ। ਲੇਕਿਨ punjabi ਹੋਣ ਦੇ ਨਾਤੇ ਅਸੀਂ ਸਾਰੇ ਸ਼ਰਮਸਾਰ ਹਾਂ ਕਿ ਕਿਹੜੇ ਨਿਕੰਮਿਆਂ ਦੇ ਪੱਲੇ ਪੈ ਗਏ ਔਰ ਕਿਸ ਤਰ੍ਹਾਂ ਦੀ ਨਿਕੰਮੀ ਸਰਕਾਰ, ਨਿਕੰਮਾ ਮੁੱਖ ਮੰਤਰੀ ਔਰ ਮੰਤਰੀ ਸਾਡੇ ਪੱਲੇ ਪੈ ਗਏ ਕਿ ਅੱਜ ਪੰਜਾਬ ਤਰਾਹੀ ਤਰਾਹੀ ਕਰ ਰਿਹਾ। ਦੋਸਤੋ, ਇਹ ਬਾਰਾਂ ਹਜ਼ਾਰ ਕਰੋੜ ਦਾ ਵਿਸ਼ਾ ਹੈ, ਇਹ ਛੋਟੀ ਅਮਾਉਂਟ ਨਹੀਂ ਹੈਗੀ। ਅੱਜ ਇੱਕ ਇੱਕ ਰੁਪਏ ਵਾਸਤੇ ਸਾਡੇ ਜਿਹੜੇ ਬਾੜ੍ਹ ਪੀੜਿਤ ਭੈਣ ਭਰਾ ਨੇ, ਉਹ ਇੱਕ ਇੱਕ ਰੁਪਏ ਵਾਸਤੇ, ਇੱਕ ਇੱਕ ਚੀਜ਼ ਦੀ ਮਦਦ ਵਾਸਤੇ ਤਰਸਦੇ ਪਏ ਨੇ।
ਔਰ ਸਰਕਾਰ ਦਾ ਕੰਮ ਦੇਖੋ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਣੀ ਚਾਹੁੰਦਾ। ਮੈਮ, ਥੋੜਾ ਥੋੜੀ ਜਿਹੀ ਲਾਈਟ ਆਫ ਕਰ ਦਿਓਗੇ ਜਰਾ?
ਹਰਸਿਮਰਤ।
ਹਰਸਿਮਰਤ ਜੀ, ਹਾਂ, ਉੱਪਰ ਆ ਬੰਦ ਕਰ ਦਿਓ, ਉਹ ਵੀ ਪਰਲੇ ਪਾਸੇ ਪਰਲਾ ਵੀ ਬੰਦ ਕਰ ਦਿਓ। ਹਾਂ, ਚਲੋ, ਇਹਨਾਂ ਦੇ ਮੰਤਰੀਆਂ ਦਾ ਹਾਲ ਦੇਖ ਲਓ, ਸਾਡੀ ਸਰਕਾਰ ਦਾ ਹਾਲ ਦੇਖ ਲਓ।
ਦੀ ਗੱਲ ਇਹ ਆ, ਤੇਰਾਂ ਹਜ਼ਾਰ ਕਰੋੜ ਰੁਪਇਆ ਪਿਆ।
ਇੱਕ ਮਿੰਟ, ਅਭੀ ਲਾਈਟ ਇੱਕ ਸੈਕਿੰਡ ਦੁਬਾਰਾ ਕਰਿਓ।
ਕੀ ਹੈ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਗੱਲ ਕਰਦੀ ਹੈ BJP ਨੇ, ਪ੍ਰੈਸ ਨੋਟ 'ਚ ਵੀ ਇਹ ਲਿਖਿਆ ਹੋਇਆ ਹੈ, ਬਾਰਾਂ ਹਜ਼ਾਰ ਕਰੋੜ ਰੁਪਏ ਇਨ ਸਟੇਟਸ ਕਿੱਟੀ।
क्या ये है
ਇਹ ਕਿਵੇਂ ਕਿਵੇਂ ਖਰਚੋਗੇ?
बिल्कुल ऐसा कोई भी पैसा पंजाब के पास नहीं है, ऐसा कोई भी पैसा पंजाब के पास नहीं है। मैं बार बार स्पष्ट
ਕਿ ਇਹਨੂੰ ਇਸ ਤਰ੍ਹਾਂ ਯੂਜ਼ ਕਰਨਾ, ਉਹ ਤੇ ਅਸੀਂ ਕੰਟੀਨਿਊ ਕਰ ਹੀ ਰਹੇ ਹਾਂ। ਬਾਰਾਂ ਹਜ਼ਾਰ ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ।
ਪੰਦਰਾਂ ਸੌ ਬਿਆਸੀ ਕਰੋੜ ਰੁਪਏ ਦੋ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ। ਉਹ ਤਾਂ ਜੀ ਕਹਿਣਾ ਹੀ ਆ, ਪਹਿਲਾਂ ਤੋਂ ਪੈ- ਅਹ, ਕਾਂਗਰਸ ਵੇਲੇ ਦਾ ਵੀ ਆ ਆ ਜਾਂਦਾ ਉਹ ਤਾਂ ਹਰ ਇੱਕ ਸਾਲ। ਟੋਟਲ ਕਹਿੰਦੇ ਨੇ ਇੰਨਾ ਆ ਗਏ ਤੁਹਾਡੇ ਕੋਲ, ਕਿੱਥੇ ਆ ਜੀ ਉਹ? ਇੱਕ ਉਹ ਕਹਿਣਾ ਹੀ ਹੈ ਜੀ। ਮੈਨੂੰ ਦੱਸੋ ਇੱਕ ਮਿੰਟ।
ਪ੍ਰੈਸ ਨੋਟ ਵੀ ਲਿਖਿਆ ਗਿਆ ਸੀਗਾ ਬਾਰਾਂ ਹਜ਼ਾਰ ਕਰੋੜ ਪਹਿਲਾਂ।
ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਆ, ਉਹਨਾਂ ਨੇ ਜਾਰੀ ਕਰ ਦੇਣਾ।
ਮੈਂ ਦੁਬਾਰਾ ਤਕਲੀਫ ਦਿਆਂਗਾ ਤੁਹਾਨੂੰ। ਹੁਣ ਤੁਸੀਂ ਇਹ ਵੀਡੀਓ ਦੇਖੀ, ਕਦੀ ਐਦਾਂ ਦੀ ਸਰਕਾਰ ਵੀ ਹੁੰਦੀ ਹੈ? ਇੱਕ ਮੰਤਰੀ ਕਹਿੰਦਾ ਹੈਗੇ, ਔਰ ਜਿਹੜਾ ਉਸ ਖਜ਼ਾਨੇ ਦਾ ਚੌਕੀਦਾਰ ਬਣਿਆ ਬੈਠਾ, ਰਾਖਾ ਬਣਿਆ ਬੈਠਾ ਪੰਜਾਬ ਦਾ ਵਿੱਤ ਮੰਤਰੀ, ਉਹ ਕਹਿੰਦਾ ਹੈ ਨਹੀਂ। ਜਿਹੜਾ ਡਿਜ਼ਾਸਟਰਸ ਦਾ ਮੰਤਰੀ ਹੈ, ਉਹ ਕਹਿੰਦਾ ਹੈਗਾ, ਤੇ ਸਾਡਾ ਮੁੱਖ ਮੰਤਰੀ ਕਹਿੰਦਾ ਉਹ ਤੇ ਐਵੇਂ ਹੀ ਗੱਲਾਂ ਕਰੀ ਜਾਂਦੇ ਜੀ। ਇਹ ਕਿੱਦਾਂ ਦੀ ਸਰਕਾਰ ਚੱਲ ਰਹੀ ਹੈ?